ਜਾਂਦੇ ਹਾਂ, ਦਰਸ਼ਨ ਮੇਲੇ ਕੀਤੇ, ਪਰਿਕਰਮਾ ਕੀਤੀਆਂ, ਪ੍ਰਸ਼ਾਦਾ ਛਕਿਆ, ਭੋਜਨ ਛਕਿਆ ਤੇ ਗੁਰਮੁਖ ਪਿਆਰਿਓ ਫਾਰਮੈਲਿਟੀ ਕੀਤੀ, ਫਿਰ ਸਾਡੀ ਵਾਰੀ ਆ ਜਾਂਦੀ ਹੈ ਫੋਟੋਆਂ ਖਿਚਵਾਉਣ ਦੀ।
ਜਾਂਦੇ ਹਾਂ, ਦਰਸ਼ਨ ਮੇਲੇ ਕੀਤੇ, ਪਰਿਕਰਮਾ ਕੀਤੀ, ਪ੍ਰਸ਼ਾਦਾ ਛਕਿਆ, ਭੋਜਨ ਛਕਿਆ। ਗੁਰਮੁਖ ਪਿਆਰਿਓ, ਫਾਰਮੈਲਿਟੀ ਕੀਤੀ, ਫਿਰ ਸਾਡੀ ਵਾਰੀ ਆ ਜਾਂਦੀ ਹੈ ਫੋਟੋਆਂ ਖਿਚਵਾਓ।
ਮੈਂ ਕਿਉਂ ਗੱਲ ਕਰ ਰਿਹਾ?
ਮੈਂ ਕਿਉਂ ਗੱਲ ਕਰ ਰਿਹਾ?
ਬਹੁਤ ਸਾਰਾ ਅੱਜ ਕੁਛ ਹੋ ਰਿਹਾ ਹੈ।
ਬਹੁਤ ਸਾਰਾ ਅੱਜ ਕੁਛ ਹੋ ਰਿਹਾ।
ਸ਼੍ਰੋਮਣੀ ਕਮੇਟੀ ਨੂੰ ਜਾਂ ਉੱਥੋਂ ਦੇ ਸੇਵਾਦਾਰਾਂ ਨੂੰ ਇਹ ਲਿਖ ਕੇ ਕਿਉਂ ਲਾਉਣਾ ਪਿਆ ਵੀ ਭਾਈ ਇੱਥੇ ਰੀਲਾਂ ਬਣਾਉਣੀਆਂ ਗੀਤਾਂ ਤੇ ਬੋਲੋ?
ਸ਼੍ਰੋਮਣੀ ਕਮੇਟੀ ਨੂੰ ਜਾਂ ਉੱਥੋਂ ਦੇ ਸੇਵਾਦਾਰਾਂ ਨੂੰ ਇਹ ਲਿਖ ਕੇ ਕਿਉਂ ਲਾਉਣਾ ਪਿਆ ਵੀ ਭਾਈ ਇੱਥੇ ਰੀਲਾਂ ਬਣਾਉਣੀਆਂ ਗੀਤਾਂ ਤੇ ਬੋਲੋ?
ਮਨਾ ਨੇ, ਕਿਉਂਕਿ ਸਾਡਾ ਸੁਭਾਅ ਬਣ ਗਿਆ।
ਮਨਾ ਨੇ, ਸੁਭਾਅ ਬਣ ਗਿਆ।
ਅਸੀਂ ਉੱਥੇ ਜਾ ਕੇ ਰੀਲਾਂ ਵੀ ਬਣਾਉਂਦੇ ਹਾਂ, ਤਰ੍ਹਾਂ ਤਰ੍ਹਾਂ ਦੇ ਗੀਤ ਗੰਦੇ ਆਦਿਕ ਲਾ ਕੇ ਸੋਸ਼ਲ ਮੀਡੀਆ 'ਤੇ ਅਪਲੋਡ ਕਰਦੇ ਹਾਂ।
ਅਸੀਂ ਉੱਥੇ ਜਾ ਕੇ ਰੀਲਾਂ ਵੀ ਬਣਾਉਂਦੇ ਹਾਂ, ਤਰ੍ਹਾਂ ਤਰ੍ਹਾਂ ਦੇ ਗੀਤ ਗੰਦੇ ਆਦਿਕ ਲਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਕਰਦੇ।
ਅਸੀਂ ਜਾਣਾ ਤੇ ਉੱਥੇ ਆਸ਼ੀਰਵਾਦ ਲੈਣ ਵਾਸਤੇ ਅਸੀਂ ਨਾਮ ਦੀ ਦਾਤ, ਬਖਸ਼ਿਸ਼ ਦੀ ਦਾਤ,
ਅਸੀਂ ਜਾਣਾ ਤੇ ਉੱਥੇ ਆਸ਼ੀਰਵਾਦ ਲੈਣ ਵਾਸਤੇ ਨਾਮ ਦੀ ਦਾਤ, ਬਖਸ਼ਿਸ਼ ਦੀ ਦਾਤ,
ਗੁਰੂ ਰਾਮਦਾਸ ਮਹਾਰਾਜ ਦੇ ਸ਼ਰਨ ਉੱਥੋਂ ਕੁਝ ਲੈਣ ਵਾਸਤੇ ਗਏ ਸਾਂ ਤੇ ਅਸੀਂ ਤੇ ਗੁਰਮੁਖ ਪਿਆਰੇ ਉੱਥੇ ਜਾ ਕੇ ਰੀਲਾਂ ਲਾਗੇ ਬਣਾਉਣ।
ਗੁਰੂ ਰਾਮਦਾਸ ਮਹਾਰਾਜ ਦੀ ਸ਼ਰਨ ਉੱਥੋਂ ਕੁਝ ਲੈਣ ਵਾਸਤੇ ਗਏ ਸਾਂ ਤੇ ਅਸੀਂ ਤੇ ਗੁਰਮੁਖ ਪਿਆਰੇ ਉੱਥੇ ਜਾ ਕੇ ਰੀਲਾਂ ਲਾਗੇ ਬਣਾਉਣ।
ਉੱਥੇ ਜਾ ਕੇ ਅਸੀਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਦੀਦਾਰੇ ਕਰਨੇ ਸਨ।
ਉੱਥੇ ਜਾ ਕੇ ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਦੀਦਾਰੇ ਕਰਨੇ ਸਨ।
ਪਰ ਸੱਚੀ ਕਿਤੇ ਗੌਰ ਕਰਿਓ, ਇਹ ਗੱਲ ਸੋਚਣ ਵਾਲੀ ਹੈ, ਜਿੰਨੇ ਵੀ ਜਾਂਦੇ ਨੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ 'ਤੇ, ਜਾਂ ਇਉਂ ਕਹਿ ਲਾ ਵੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਮਿਲਣ ਵਾਸਤੇ ਜਿੰਨੇ ਜਾਂਦੇ ਨੇ, ਜਿੰਨੀਆਂ ਫੋਟੋਆਂ ਕਰਾਉਂਦੇ ਨੇ, ਸੱਚੀ ਸਾਰੇ ਫੋਟੋ ਕਰਾਉਣ ਵੇਲੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਵੱਲ ਪਿੱਠ ਕਿਉਂ ਕਰ ਲੈਂਦੇ ਨੇ?
ਪਰ ਸੱਚੀ ਕਿਤੇ ਗੌਰ ਕਰਿਓ, ਇਹ ਗੱਲ ਸੋਚਣ ਵਾਲੀ ਹੈ, ਜਿੰਨੇ ਵੀ ਜਾਂਦੇ ਨੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ, ਜਾਂ ਇਉਂ ਕਹਿ ਲਾ ਵੀ ਗੁਰੂ ਰਾਮਦਾਸ ਮਹਾਰਾਜ ਨੂੰ ਮਿਲਣ ਵਾਸਤੇ ਜਿੰਨੇ ਜਾਂਦੇ ਨੇ, ਜਿੰਨੀਆਂ ਫੋਟੋਆਂ ਕਰਾਉਂਦੇ ਨੇ, ਸੱਚੀ ਸਾਰੇ ਫੋਟੋ ਕਰਾਉਣ ਵੇਲੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਿੱਠ ਕਿਉਂ ਕਰ ਲੈਂਦੇ?
ਕਿਤੇ ਗੌਰ ਕਰਿਓ, ਜਿੰਨੇ ਫੋਟੋਆਂ ਖਿਚਾਉਣਗੇ ਸਾਰੀਆਂ ਦੀਆਂ ਪਿੱਠਾਂ ਹੋਣਗੀਆਂ ਦਰਬਾਰ ਸਾਹਿਬ ਵੱਲ।
ਗੌਰ ਕਰਿਓ, ਜਿੰਨੇ ਫੋਟੋਆਂ ਖਿਚਾਉਣਗੇ ਸਾਰੀਆਂ ਦੀਆਂ ਪਿੱਠਾਂ ਹੋਣਗੀਆਂ ਦਰਬਾਰ ਸਾਹਿਬ ਵੱਲ।
ਗੁਰੂ ਰਾਮਦਾਸ ਮਹਾਰਾਜ ਵੱਲ ਪਿੱਠ ਕਿਉਂ?
ਗੁਰੂ ਰਾਮਦਾਸ ਮਹਾਰਾਜ ਵੱਲ ਪਿੱਠ ਕਿਉਂ?
ਸਾਡੀ ਤੇ ਪਿੱਠ ਹੀ ਪਹਿਲਾਂ ਹੀ ਉੱਧਰ ਹੀ ਹੈ।
ਸਾਡੀ ਤੇ ਪਿੱਠ ਪਹਿਲਾਂ ਹੀ ਉੱਧਰ ਹੀ ਹੈ।
ਅਸੀਂ ਤੇ ਗੁਰੂ ਰਾਮਦਾਸ ਮਹਾਰਾਜ ਨੂੰ ਪਹਿਲਾਂ ਹੀ ਬੇਦਾਵਾ ਦੇ ਰੱਖਿਆ।
ਅਸੀਂ ਤੇ ਗੁਰੂ ਰਾਮਦਾਸ ਮਹਾਰਾਜ ਨੂੰ ਪਹਿਲਾਂ ਹੀ ਬੇਦਾਵਾ ਦੇ ਰੱਖਿਆ।
ਅਸੀਂ ਤੇ ਗੁਰੂ ਰਾਮਦਾਸ ਮਹਾਰਾਜ ਦੇ ਰਸਤੇ ਤੋਂ ਪਹਿਲਾਂ ਹੀ ਭਟਕ ਚੁੱਕੇ ਹਾਂ।
ਤੇ ਗੁਰੂ ਰਾਮਦਾਸ ਮਹਾਰਾਜ ਦੇ ਰਸਤੇ ਤੋਂ ਪਹਿਲਾਂ ਹੀ ਭਟਕ ਗਏ।
ਨਹੀਂ ਗੁਰੂ ਪਿਆਰਿਓ, ਕਦੇ ਵੀ ਗੁਰੂ ਦਰਬਾਰ ਦੇ ਵੱਲ ਪਿੱਠ ਕਰਕੇ ਫੋਟੋ ਨਾ ਖਿਚਵਾਈਏ।
ਨਹੀਂ ਗੁਰੂ ਪਿਆਰਿਓ, ਕਦੇ ਵੀ ਗੁਰੂ ਦਰਬਾਰ ਦੇ ਵੱਲ ਪਿੱਠ ਕਰਕੇ ਫੋਟੋ ਨਾ ਖਿਚਵਾਈਏ।
ਗੁਰੂ ਦਰਬਾਰ ਇੱਕ ਸੀਨਰੀ ਨਹੀਂ ਹੈ, ਕੋਈ ਉਹ ਫੋਟੋਆਂ ਖਿਚਾਉਣ ਵਾਸਤੇ ਨਹੀਂ ਬਣਿਆ।
ਗੁਰੂ ਦਰਬਾਰ ਇੱਕ ਸੀਨਰੀ ਨਹੀਂ ਹੈ, ਕੋਈ ਉਹ ਫੋਟੋਆਂ ਖਿਚਾਉਣ ਵਾਸਤੇ ਨਹੀਂ ਬਣਿਆ, ਉਹ ਉਪਦੇਸ਼ ਲੈਣ ਵਾਸਤੇ ਸਾਨੂੰ ਉੱਥੋਂ ਚੰਗੇ ਸੰਸਕਾਰ, ਚੰਗਾ ਉਪਦੇਸ਼,
ਉਹ ਉਪਦੇਸ਼ ਲੈਣ ਵਾਸਤੇ, ਸਾਨੂੰ ਉੱਥੋਂ ਚੰਗੇ ਸੰਸਕਾਰ, ਚੰਗਾ ਉਪਦੇਸ਼, ਉੱਥੋਂ ਦੀ ਮਰਯਾਦਾ ਹੈ ਜਿਹੜੀ, ਉਹ ਵੀ ਸਾਨੂੰ ਫਾਲੋ ਕਰਨੀ ਚਾਹੀਦੀ ਹੈ।
ਉੱਥੋਂ ਦੀ ਮਰਿਆਦਾ ਹੈ ਜਿਹੜੀ, ਉਹ ਵੀ ਸਾਨੂੰ ਫਾਲੋ ਕਰਨੀ ਚਾਹੀਦੀ ਹੈ।
ਇਕੱਲਾ ਇਹ ਨਹੀਂ ਵੀ ਅਸੀਂ ਇਸ਼ਨਾਨ ਕੀਤਾ, ਫੋਟੋਆਂ ਖਿਚਾਈਆਂ, ਪ੍ਰਸ਼ਾਦਾ ਪਾਣੀ ਛਕਿਆ, ਬਾਜ਼ਾਰ ਘੁੰਮੇ, ਹੈ ਨਾ, ਤਰ੍ਹਾਂ ਤਰ੍ਹਾਂ ਦੀਆਂ ਮੌਜਾਂ ਮਾਣੀਆਂ, ਅਸੀਂ ਜਾਏ ਆਏ ਜੀ ਦਰਬਾਰ ਸਾਹਿਬ।
ਇਕੱਲਾ ਇਹ ਨਹੀਂ ਵੀ ਅਸੀਂ ਇਸ਼ਨਾਨ ਕੀਤਾ, ਫੋਟੋਆਂ ਖਿਚਾਈਆਂ, ਪ੍ਰਸ਼ਾਦਾ ਪਾਣੀ ਛਕਿਆ, ਬਾਜ਼ਾਰ ਘੁੰਮੇ, ਹਨਾ, ਤਰ੍ਹਾਂ ਤਰ੍ਹਾਂ ਦੀਆਂ ਮੌਜਾਂ ਮਾਣੀਆਂ, ਅਸੀਂ ਜਾਏ ਆਏ ਜੀ ਦਰਬਾਰ ਸਾਹਿਬ।
ਨਹੀਂ, ਕੋਈ ਤੂੰ ਸਟੇਸ਼ਨ 'ਤੇ ਥੋੜ੍ਹੀ ਗਿਆ, ਕੋਈ ਸਿਨੇਮੇ ਘਰ 'ਚ ਥੋੜ੍ਹੀ ਗਿਆ, ਕੋਈ ਅਖਾੜੇ ਦੇ ਵਿੱਚ ਥੋੜ੍ਹੀ ਗਿਆ।
ਨਹੀਂ, ਸਟੇਸ਼ਨ ਤੇ ਥੋੜ੍ਹੀ ਗਿਆ, ਕੋਈ ਸਿਨੇਮੇ ਘਰ 'ਚ ਥੋੜ੍ਹੀ ਗਿਆ, ਅਖਾੜੇ ਦੇ ਵਿੱਚ ਥੋੜ੍ਹੀ ਗਿਆ।
ਉਹ ਬੇਸ਼ਰਮਾ, ਤੂੰ ਤੇ ਗੁਰੂ ਰਾਮਦਾਸ ਮਹਾਰਾਜ ਦੀ ਬੁੱਕਲ ਦੇ ਵਿੱਚ ਗਿਆ ਜ਼ਰੂਰ ਹੈ, ਪਰ ਵਾਂਝਾ ਰਹਿ ਗਿਆ, ਖਾਲੀ ਮੁੜਿਆ ਆ।
ਉਹ ਬੇਸ਼ਰਮਾ, ਤੇ ਗੁਰੂ ਰਾਮਦਾਸ ਮਹਾਰਾਜ ਦੀ ਬੁੱਕਲ ਦੇ ਵਿੱਚ ਗਿਆ ਜ਼ਰੂਰ ਹੈ, ਪਰ ਵਾਂਝਾ ਰਹਿ ਗਿਆ, ਖਾਲੀ ਮੁੜਿਆ ਆ।
ਜਿਹੋ ਜਿਹਾ ਗਿਆ ਉਹ ਜੀ ਵਾਪਸ ਆ ਗਿਆ।
ਜਿਹੋ ਜਿਹਾ ਗਿਆ ਉਹ ਜੀ ਵਾਪਸ ਆ ਗਿਆ।
ਗੁਰਬਾਣੀ ਕੀ ਕਹਿੰਦੀ ਹੈ?
ਗੁਰਬਾਣੀ ਕੀ ਕਹਿੰਦੀ ਹੈ?
ਸੁੰਨੇ ਘਰ ਕਾ ਪ੍ਰਾਹੁਣਾ ਜਿਉ ਆਇਆ ਤਿਉ ਜਾਏ।
ਸੁੰਨੇ ਘਰ ਪ੍ਰਾਹੁਣਾ ਜਿਉ ਆਇਆ ਤਿਉ ਜਾਏ।
ਇਹ ਕਿਤੇ ਹਾਲਤ ਸਾਡੀ ਤੇ ਨਹੀਂ।
ਇਹ ਕਿਤੇ ਹਾਲਤ ਸਾਡੀ ਤੇ ਨਹੀਂ।
ਜੇ ਗੁਰੂ ਰਾਮਦਾਸ ਮਹਾਰਾਜ ਦੇ ਕੋਲ ਜਾਂਦੇ ਹੋ ਨਾ, ਸਬੱਬ ਬਣਿਆ, ਸੱਚੀ ਗੁਰੂ ਰਾਮਦਾਸ ਮਹਾਰਾਜ ਦੀ ਬੁੱਕਲ ਦੇ ਵਿੱਚ ਬਹਿ ਕੇ ਕਿਤੇ ਅਰਦਾਸ ਕਰਿਓ, ਤਰਲਾ ਕਰ ਲਿਓ, ਸਤਿਗੁਰੂ ਸੱਚੇ ਪਾਤਸ਼ਾਹ, ਜਿੱਦਾਂ ਤੁਸੀਂ
ਜੇ ਗੁਰੂ ਰਾਮਦਾਸ ਮਹਾਰਾਜ ਦੇ ਕੋਲ ਜਾਂਦੇ ਹੋ ਨਾ, ਸਬੱਬ ਬਣਿਆ, ਸੱਚੀ ਗੁਰੂ ਰਾਮਦਾਸ ਮਹਾਰਾਜ ਦੀ ਬੁੱਕਲ ਦੇ ਵਿੱਚ ਬਹਿ ਕੇ ਕਿਤੇ ਅਰਦਾਸ ਤਰਲਾ ਕਰ ਲਿਓ, ਸਤਿਗੁਰੂ ਸੱਚੇ ਪਾਤਸ਼ਾਹ, ਜਿੱਦਾਂ ਤੁਸੀਂ
ਗੁਰੂ ਕੇ ਸਿੱਖਾਂ ਤੇ ਮਿਹਰ ਕੀਤੀ ਆ ਨਾ।
ਗੁਰੂ ਕੇ ਸਿੱਖਾਂ ਤੇ ਮਿਹਰ ਕੀਤੀ ਆ ਨਾ।
ਸਤਿਗੁਰੂ ਸੱਚੇ ਪਾਤਸ਼ਾਹ, ਜਿੱਦਾਂ ਤੁਸੀਂ ਭਾਈ ਸਾਲੋ ਵਰਗਿਆਂ ਤੇ ਕਿਰਪਾ ਕਰ ਦਿੱਤੀ,
ਸਤਿਗੁਰੂ ਸੱਚੇ ਪਾਤਸ਼ਾਹ, ਜਿੱਦਾਂ ਤੁਸੀਂ ਭਾਈ ਸਾਧੋ ਵਰਗਿਆਂ ਤੇ ਕਿਰਪਾ ਕਰ ਦਿੱਤੀ।
ਸਤਿਗੁਰੂ ਸੱਚੇ ਪਾਤਸ਼ਾਹ ਜਿੱਦਾਂ ਹੋਰ ਬੜੇ ਗੁਰਸਿੱਖਾਂ ਤੇ ਕਿਰਪਾ ਕੀਤੀ ਹੈ, ਬਾਬਾ ਬੁੱਢਾ ਜੀ ਹੋ ਗਏ, ਹੋਰ ਬੜੇ ਗੁਰਸਿੱਖ ਹੋਏ ਨੇ, ਜਿੱਦਾਂ ਤੁਸੀਂ ਉਹਨਾਂ ਤੇ ਮਿਹਰ ਕੀਤੀ, ਨਾਮ ਦੀ ਦਾਤ ਦੇ ਦਿੱਤੀ, ਤੇ ਇਸ ਤਰ੍ਹਾਂ ਸਾਡੀ ਝੋਲੀ ਦੇ ਵਿੱਚ ਵੀ ਦਾਤ ਪਾ ਦਿਓ।
ਸਤਿਗੁਰੂ ਸੱਚੇ ਪਾਤਸ਼ਾਹ, ਜਿੱਦਾਂ ਹੋਰ ਬੜੇ ਗੁਰਸਿੱਖਾਂ ਤੇ ਕਿਰਪਾ ਕੀਤੀ ਹੈ, ਬਾਬਾ ਬੁੱਢਾ ਜੀ ਹੋ ਗਏ, ਹੋਰ ਬੜੇ ਗੁਰਸਿੱਖ ਹੋਏ ਨੇ, ਜਿੱਦਾਂ ਤੁਸੀਂ ਉਹਨਾਂ ਤੇ ਮਿਹਰ ਕੀਤੀ, ਨਾਮ ਦੀ ਦਾਤ ਦੇ ਦਿੱਤੀ, ਇਸ ਤਰ੍ਹਾਂ ਸਾਡੀ ਝੋਲੀ ਦੇ ਵਿੱਚ ਵੀ ਦਾਤ ਪਾ।
ਅੱਜ ਵੀ ਮੈਂ ਕਹਿ ਲਵਾਂ ਕਲਾ ਜਿਹੜੀ ਵਰਤਦੀ ਹੈ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ।
ਅੱਜ ਵੀ ਮੈਂ ਕਹਿੰਦਾ ਵਾ ਕਲਾ ਜਿਹੜੀ ਵਰਤਦੀ ਹੈ ਗੁਰੂ ਰਾਮਦਾਸ ਮਹਾਰਾਜ ਦੀ ਦਰ।
ਕਿੰਨਿਆਂ ਦੀਆਂ ਬਿਮਾਰੀਆਂ ਠੀਕ ਹੋਈਆਂ ਜੀ,
ਕਿੰਨਿਆਂ ਦੀਆਂ ਬਿਮਾਰੀਆਂ ਠੀਕ ਹੋਈਆਂ ਜੀ,
ਕਿੰਨਿਆਂ ਨੂੰ ਦੁੱਧ ਪੁੱਤ ਦੀਆਂ ਦਾਤਾਂ ਮਿਲੀਆਂ।
ਕਿੰਨਿਆਂ ਨੂੰ ਦੁੱਧ ਪੁੱਤ ਦੀਆਂ ਦਾਤਾਂ ਮਿਲੀਆਂ।
ਠੀਕ ਹੈ, ਮਾੜਾ ਕਹਿਣ ਵਾਲੇ ਕਈ ਜਾਣਦੇ, ਇਹਨਾਂ ਦੇ ਕਹਿਣ ਦੇ ਨਾਲ ਤੇ ਨਾ ਤਾਂ ਗੁਰੂ ਦੀ ਵਡਿਆਈ ਘਟਦੀ ਹੈ ਤੇ ਨਾ ਹੀ ਵੱਧਦੀ ਹੈ।
ਠੀਕ ਹੈ, ਮਾੜਾ ਕਹਿਣ ਵਾਲੇ ਕਈ ਜਾਣਦੇ, ਇਹਨਾਂ ਦੇ ਕਹਿਣ ਦੇ ਨਾਲ ਤੇ ਨਾ ਤਾਂ ਗੁਰੂ ਦੀ ਵਡਿਆਈ ਘਟਦੀ ਹੈ ਤੇ ਨਾ ਹੀ ਵੱਧਦੀ ਹੈ।
ਗੁਰਬਾਣੀ ਕਹਿੰਦੀ ਹੈ, ਜੇ ਸਾ ਮਲਕੈ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ।
ਗੁਰਬਾਣੀ ਕਹਿੰਦੀ ਹੈ, ਜੇ ਸਾ ਮਲਕੈ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ।
ਇਹਨਾਂ ਨਿੰਦਕਾਂ ਦੇ ਕਹਿਣ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਦੀ ਸ਼ੋਭਾ ਘਟਦੀ ਨਹੀਂ, ਉਤੇ ਵੱਧਦੀ ਹੈ।
ਇਹਨਾਂ ਨਿੰਦਕਾਂ ਦੇ ਕਹਿਣ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਦੀ ਸ਼ੋਭਾ ਘਟਦੀ ਨਹੀਂ ਤੇ ਵੱਧਦੀ ਹੈ।
ਕਿੰਨਿਆਂ ਨੇ ਤਬਾਹ ਕਰਨ ਲਈ ਸੋਚਿਆ ਜੀ, ਕਿੰਨਿਆਂ ਨੇ ਮਿੱਟੀ ਦੇ ਵਿੱਚ ਮਿਲਾਉਣ ਦੇ ਲਈ ਸੋਚਿਆ।
ਕਿੰਨਿਆਂ ਨੇ ਤਬਾਹ ਕਰਨ ਲਈ ਸੋਚਿਆ ਜੀ, ਕਿੰਨਿਆਂ ਨੇ ਮਿੱਟੀ ਦੇ ਵਿੱਚ ਮਿਲਾਉਣ ਦੇ ਲਈ ਸੋਚਿਆ।
ਇੱਥੇ ਅਹਿਮਦ ਸ਼ਾਹ ਅਬਦਾਲੀ ਆਇਆ, ਮੱਸਾ ਰੰਗੜ ਆਇਆ, ਤੇ ਗੁਰਮੁਖ ਪਿਆਰੇ ਇੰਦਰਾ ਗਾਂਧੀ ਆਈ, ਬੜਿਆਂ ਨੇ ਕੋਸ਼ਿਸ਼ਾਂ ਕੀਤੀਆਂ ਕਿਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਵੱਲ ਨਿਗਾਹ ਮਾਰ ਕੇ ਦੇਖੋ, ਸੱਚੀ ਅੱਗੇ ਨਾਲੋਂ ਵੀ ਸੋਹਣਾ ਲੱਗਦਾ ਹੈ,
ਇੱਥੇ ਅਹਿਮਦ ਸ਼ਾਹ ਅਬਦਾਲੀ ਆਇਆ, ਰੰਗੜ ਆਇਆ ਤੇ ਗੁਰਮੁਖ ਪਿਆਰੇ ਇੰਦਰਾ ਗਾਂਧੀ ਆਈ, ਬੜਿਆਂ ਨੇ ਕੋਸ਼ਿਸ਼ਾਂ ਕੀਤੀਆਂ ਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਵੱਲ ਨਿਗਾਹ ਮਾਰ ਕੇ ਦੇਖੋ, ਸੱਚੀ ਅੱਗੇ ਨਾਲੋਂ ਵੀ ਸੋਹਣਾ ਲੱਗਦਾ ਹੈ,
ਅੱਗੇ ਨਾਲੋਂ ਵੀ ਫਬਦਾ ਹੈ।
ਅੱਗੇ ਨਾਲੋਂ ਵੀ ਫਬਦਾ ਹੈ।
ਇਹ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜਿਹਦਾ ਦਰ ਐਸਾ ਹੈ, ਜਿਹਨੇ ਗੁਰਮੁਖ ਪਿਆਰਿਓ ਮੈਲੀ ਨਿਗਾਹ ਦੇ ਨਾਲ ਤੱਕਿਆ, ਉਹਦੀਆਂ ਕੁਲਾਂ ਨਾਸ ਹੋ ਗਈਆਂ ਨੇ।
ਇਹ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜਿਹਦਾ ਦਰ ਐਸਾ ਹੈ ਜਿਹਨੇ ਗੁਰਮੁਖ ਪਿਆਰੇ ਮੈਲੀ ਨਿਗਾਹ ਦੇ ਨਾਲ ਤੱਕਿਆ, ਉਹਦੀਆਂ ਕੁਲਾਂ ਨਾਸ ਹੋ ਗਈਆਂ ਨੇ।
ਇਹ ਗੁਰੂ ਨਾਨਕ ਦਾ ਘਰ ਹੈ।
ਗੁਰੂ ਨਾਨਕ ਦਾ ਘਰ ਹੈ।
ਗੁਰੂ ਨਾਨਕ ਦੇ ਮਹਾਰਾਜ ਨੇ ਸਿੱਖੀ ਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਲਾ ਦਿੱਤੀਆਂ ਕਿ ਸੱਚੀ ਜੜ੍ਹਾਂ ਨੂੰ ਪੱਟਣ ਵਾਲਾ ਹੀ ਆਪ ਹੀ ਆਪਦੀਆਂ ਜੜ੍ਹਾਂ ਪਟਾ ਲੈਂਦਾ।
ਗੁਰੂ ਨਾਨਕ ਦੇ ਮਹਾਰਾਜ ਨੇ ਸਿੱਖੀ ਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਲਾ ਦਿੱਤੀਆਂ ਕਿ ਸੱਚੀ ਜੜ੍ਹਾਂ ਨੂੰ ਪੱਟਣ ਵਾਲਾ ਹੀ ਆਪ ਹੀ ਆਪਦੀਆਂ ਜੜ੍ਹਾਂ ਪਟਾ।